ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਾਜ਼ਿਲਕਾ ਦੇ ਨੇੜੇ ਪਿੰਡ ਲਾਧੂਕਾ ਦੇ ਸੀਨੀਅਰ ਸੈਕੰਡਰੀ ਸਕੂਲ ਦੀ Computer Lab, ਜਿਸ ਨੂੰ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾਏ। ਅਜੋਕੇ ਯੁੱਗ ਵਿੱਚ ਜਿਹੜੇ ਵਿਦਿਆਰਥੀ ਨੇ, ਉਹ ਇਸ ਸਮੇਂ Computer Lab ਰਾਹੀਂ ਡਿਜੀਟਲ ਯੁੱਗ ਵੱਲ ਵਧ ਰਹੇ ਨੇ, ਜਿੱਥੇ ਵਿਦਿਆਰਥੀ ਸਿਰਫ ਕੰਪਿਊਟਰ ਨਹੀਂ ਚਲਾ ਰਹੇ, ਸਗੋਂ ਭਵਿੱਖ ਲਈ ਤਕਨੀਕੀ ਯੋਗਤਾਵਾਂ ਵੀ ਵਿਕਸਿਤ ਕਰ ਰਹੇ ਨੇ। ਅਧਿਆਪਕਾਂ ਦੀ ਮਿਹਨਤ ਅਤੇ ਸਕੂਲ ਪ੍ਰਬੰਧਕਾਂ ਦੀ ਦੂਰਦਰਸ਼ੀ ਸੋਚ ਨੇ ਇਸ ਲੈਬ ਨੂੰ ਖੇਤਰ ਦੀਆਂ ਸਭ ਤੋਂ ਬਿਹਤਰ ਲੈਬਾਂ ਵਿੱਚ ਸ਼ਾਮਲ ਕਰ ਦਿੱਤਾ ਹੈ। ਸੱਚਮੁੱਚ ਅਜੋਕੇ ਸਮੇਂ ਨਾਲ ਕਦਮ ਮਿਲਾ ਕੇ ਹੀ ਤਰੱਕੀ ਦੇ ਰਾਹ ਖੋਲ੍ਹੇ ਜਾ ਸਕਦੇ ਨੇ। ਤੁਹਾਨੂੰ ਮਿਲਾਵਾਂਗੇ ਹੁਣ ਵਿਦਿਆਰਥੀਆਂ ਨਾਲ, ਜਿਨ੍ਹਾਂ ਤੋਂ ਪੁੱਛਾਂਗੇ ਉਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਇਹਨਾਂ ਦੇ ਅਧਿਆਪਕਾਂ ਨਾਲ ਤੇ ਪ੍ਰਬੰਧਕਾਂ ਨਾਲ। ਤੁਹਾਨੂੰ ਮਿਲਾਉਂਦੇ ਹਾਂ ਲਾਧੂਕਾ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਅਧਿਆਪਕ ਨਾਲ, ਜਿਨ੍ਹਾਂ ਨੂੰ ਪੁੱਛਦੇ ਹਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ ਤੋਂ ਕੰਪਿਊਟਰ ਫੈਕਲਟੀ ਹਾਂ। ਸਾਡਾ Computer Lab fully hi-tech ਹੈ। ਸਾਡੇ ਪ੍ਰਿੰਸੀਪਲ ਸਰ ਦੇ ਸਹਿਯੋਗ ਨਾਲ, ਸਮੂਹ ਕੰਪਿਊਟਰ ਟੀਚਰ ਦੇ ਸਹਿਯੋਗ ਨਾਲ ਅਸੀਂ ਇਹਦੇ Computer Lab ਨੂੰ ਬਹੁਤ ਹੀ ਵਧੀਆ ਬਣਾ ਰੱਖਿਆ ਹੈ। ਪੂਰੇ ਇਲਾਕੇ ਵਿੱਚ ਸਾਡੀ ਜਿਹੜੀ Computer Lab ਹੈ, ਨੰਬਰ 1 ਹੈ। ਇਹਦੇ ਵਿੱਚ ਸਾਡੇ ਸਾਰੇ ਸਕੂਲ ਦਾ ਫੁੱਲੀ ਸਹਿਯੋਗ ਹੈ। ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰੈਕਟੀਕਲ ਕਰਵਾਉਂਦੇ ਹਾਂ। ਅੱਜ ਦੇ ਟੈਕਨੀਕਲ ਯੁੱਗ ਵਿੱਚ, ਡਿਜੀਟਲ ਇੰਡੀਆ ਵਿੱਚ ਬੱਚੇ Computer Lab ਦਾ ਭਰਪੂਰ ਫਾਇਦਾ ਉਠਾ ਰਹੇ ਹਾਂ ਅਤੇ ਅਸੀਂ ਵੀ 24 ਆਵਰਸ ਸਾਡੇ ਸਟੂਡੈਂਟ ਲਈ ਅਵੇਲੇਬਲ ਹਾਂ।
ਨਵਾਂ ਕੀ ਸਿੱਖਣ ਨੂੰ ਮਿਲ ਰਿਹਾ ਇਹਨਾਂ ਨੂੰ?
ਨਵਾਂ ਸਾਡਾ ਸਕੂਲ ਨੂੰ ਇੱਕ ਪ੍ਰੋਜੈਕਟ ਮਿਲਿਆ ਹੈ ਸੋਲ। ਇਸ ਸੋਲ ਦੇ ਅੰਦਰ ਡੇਲੀ ਟੈਕਨੋਲੋਜੀ ਦੇ ਨਾਲ ਜਿਹੜੀ ਜਿਹੜੀ ਚੀਜ਼ਾਂ ਨੇ, ਬੱਚੇ ਉਹ ਸਿੱਖ ਰਹੇ ਹਨ, ਜਿਹਦੇ ਨਾਲ ਬੱਚੇ ਪ੍ਰਾਈਵੇਟ ਸੈਕਟਰ ਦੇ ਨਾਲ ਨਾਲ ਗੌਰਮੈਂਟ ਸੈਕਟਰ 'ਚ ਜਾ ਕੇ ਵਧੀਆ ਜੋਬਸ ਹਾਸਿਲ ਕਰ ਸਕਦੇ ਹਨ।
ਸਾਡੇ ਨਾਲ ਨੇ ਸਕੂਲ ਦੇ ਹੋਰ ਟੀਚਰ। ਤੁਹਾਡਾ ਅਨੁਭਵ ਕੀ ਹੈ ਜੀ, ਸਰਕਾਰੀ ਸਕੂਲਾਂ ਵਿੱਚ ਟੈਕਨੋਲੋਜੀ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਦੇਖੋ ਜੀ, ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ ਦੇ ਵਿੱਚ ਇਸ ਟਾਈਮ ਵੋਕੇਸ਼ਨਲ ਵਿਸ਼ੇ ਦੇ ਉੱਪਰ ਬਹੁਤ ਫੋਕਸ ਕੀਤਾ ਜਾ ਰਿਹਾ ਹੈ। ਇਸ ਸਕੂਲ ਵਿੱਚ ਸੋਲ ਦੇ ਤਹਿਤ ਬਿਊਟੀ ਐਂਡ ਵੈਲਨੈਸ ਤੇ ਹੈਲਥ ਕੇਅਰ ਦੇ ਵਿੱਚ ਦੋ ਵਿਸ਼ੇ ਆਏ ਨੇ, ਜਿਹਦੇ ਵਿੱਚ ਟੈਕਨੋਲੋਜੀ ਇਨ ਐਵਰੀਡੇ ਲਾਈਫ ਉਹਦਾ ਜਿਹੜਾ ਹੈਗਾ ਸਬਜੈਕਟ ਇੰਕਲੂਡ ਕੀਤਾ ਗਿਆ, ਜਿਹਦੇ ਤਹਿਤ ਇਹ ਸੋਲ ਦੇ ਵਿਦਿਆਰਥੀ ਨਵੀਆਂ ਨਵੀਆਂ ਚੀਜ਼ਾਂ ਸਿੱਖ ਰਹੇ ਆ। ਇਹਦੇ ਵਿੱਚ ਜਿਵੇਂ ਕਈ ਸੌਫਟਵੇਅਰਸ ਹੈਗੇ ਆ, ਜਿਵੇਂ ਕਿ ਮੀਓ ਸਲੂਨ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਹੋਸਪਿਟਲਸ ਦੇ ਵਿੱਚ ਸੌਫਟਵੇਅਰ ਨੂੰ ਕਿਵੇਂ ਚਲਾਉਣਾ ਹੈ। ਬਿਊਟੀ ਵਾਲੇ ਜਿਹੜੇ ਨੇ, ਉਹ ਵੇਖਣਗੇ ਕਿ ਕਿਵੇਂ ਸੌਫਟਵੇਅਰ ਸਲੂਨ ਵਾਲੇ ਆਪਰੇਟ ਕਰਦੇ ਆ। ਸੋ ਕਈ ਸੌਫਟਵੇਅਰ ਨਵੇਂ ਆਏ ਨੇ, ਜਿਨ੍ਹਾਂ ਦੇ ਥਰੂ ਉਹ ਨਵੀਂ ਨਵੀਂ ਸਿੱਖਿਆ ਜਿਹੜੀ ਹੈ ਉਹ ਲੈ ਰਹੇ ਨੇ। ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਇੰਟਰੈਕਟਿਵ ਪੈਨਲਸ ਹੈਗੇ ਆ।
ਇੰਟਰੈਕਟਿਵ ਪੈਨਲਸ ਦੇ ਜ਼ਰੀਏ ਅਸੀਂ ਪੜ੍ਹਾਈ ਕਰਵਾਉਂਦੇ ਹਾਂ। ਲੈਬ ਦੇ ਵਿੱਚ ਸਾਰੀਆਂ ਇਨਫਰਾਸਟ੍ਰਕਚਰ, ਇੰਟਰਨੈਟ ਕਨੈਕਟੀਵਿਟੀ, ਇਹਨਾਂ ਦੇ ਵਿੱਚ ਜਿਹੜੇ ਹੈਗੇ ਹੈੱਡਫੋਨਸ, ਇੰਗਲਿਸ਼ ਦੇ ਸਾਡੇ ਜਿਹੜੇ ਲੈਕਚਰ ਲੱਗਦੇ ਆ, ਰੀਡਿੰਗ ਕੈਪੇਬਿਲਿਟੀ ਜਾਂ ਆਈਲਟਸ ਦੀ ਕਲਾਸਿਸ ਵੀ ਅਸੀਂ ਉਹ ਵੀ ਲਗਾ ਰਹੇ ਹਾਂ।
ਪ੍ਰਿੰਸੀਪਲ ਰਜਿੰਦਰ, ਸਟੇਟ ਤੇ ਨੈਸ਼ਨਲ ਅਵਾਰਡ ਮਿਲਿਆ ਹੈ ਤੁਹਾਡੇ ਪਿਆਰ ਸਦਕਾ, ਔਰ ਮੈਂ welcome ਕਰਦਾ ਤਜਿੰਦਰ ਜੀ ਤੁਹਾਡਾ ਸਕੂਲ 'ਚ ਪਹੁੰਚਣ ਤੇ। ਤੇ ਗੱਲ ਤੁਸੀਂ, ਆਪਾਂ ਹੁਣ Computer Lab 'ਚ ਬੈਠੇ ਹਾਂ, ਤੁਸੀਂ ਪੂਰਾ ਸਕੂਲ ਘੁੰਮਿਆ, ਤੁਹਾਨੂੰ ਕਾਫੀ ਚੀਜ਼ਾਂ ਬੈਸਟ ਲੱਗੀਆਂ ਔਰ ਤੁਸੀਂ ਫੋਕਸ ਕੀਤਾ ਸਾਡੀ ਲੈਬ ਤੇ, ਮੈਂ ਧੰਨਵਾਦੀ ਹਾਂ। ਇਹਦੇ ਵਿੱਚ ਗੌਰਮੈਂਟ ਦਾ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਣੇ Punjab ਦੇ 40 ਸਕੂਲ ਹੈ, 40 ਸਕੂਲ ਹੈ ਜਿਹੜੇ ਕਿ ਹੁਨਰ ਸਿੱਖਿਆ ਪ੍ਰੋਗਰਾਮ ਦੇ ਅੰਡਰ ਲਏ ਗਏ ਹੈ। ਉਹਦੇ 'ਚ ਕੀ ਹੈ, 40 ਸਕੂਲ ਦੇ ਵਿੱਚ ਆਪਣੇ ਡਿਸਟ੍ਰਿਕਟ ਵਿੱਚ ਦੋ ਸਕੂਲ ਹੀ ਹੈ। ਇੱਕ ਮੈਂ ਮਾਣ ਨਾਲ ਕਹਿ ਸਕਦਾ ਕਿ ਇੱਕ ਆਪਣਾ ਸਕੂਲ ਹੈ ਸਰਕਾਰੀ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ, ਔਰ ਇੱਕ ਦੂਸਰਾ ਹੈ Government Girls Senior Secondary School Jalalabad। ਤੇ ਪਹਿਲਾਂ ਤਾਂ ਆਪਾਂ ਬੈਸਟ ਪਹਿਲਾਂ ਹੀ ਹੋ ਗਏ, ਕਿਉਂਕਿ ਆਪਣੇ ਸਕੂਲ ਨੂੰ ਗੌਰਮੈਂਟ ਨੇ ਦੇਖਿਆ, ਪਰਖਿਆ ਤੇ ਮੈਨੂੰ ਇਹ ਮਾਣ ਦਿੱਤਾ। ਤੇ ਉਹ ਬੱਚੇ ਕਿਵੇਂ ਹੱਸਦੇ ਖੇਡਦੇ ਕੰਪਿਊਟਰ ਅੱਗੇ ਬੈਠੇ ਹੈ। ਕਿਉਂ? ਕਿਉਂਕਿ ਜਿਹੜੇ ਇਹਨਾਂ ਨੂੰ ਸਬਜੈਕਟ ਮਿਲੇ ਹੈ, ਇਹਨਾਂ ਨੂੰ ਥੋੜ੍ਹੀ ਰਿਲੈਕਸੇਸ਼ਨ ਵੀ ਹੋ ਗਈ ਹੈ, ਕਿਉਂਕਿ ਇਹਨਾਂ ਨੂੰ ਇੱਕ ਮਨਪਸੰਦ ਦਾ ਆਪਦਾ ਵੋਕੇਸ਼ਨ ਵਾਲਾ ਸਬਜੈਕਟ ਮਿਲ ਗਿਆ ਹੈ। ਕਿਉਂਕਿ ਤੁਸੀਂ ਦੇਖ ਰਹੇ ਹੋ ਆਪਣਾ ਏਰੀਆ ਹੈ ਫਾਜ਼ਿਲਕਾ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਪਿਛੜੇ ਏਰੀਆ, ਪਰ ਹੁਣ ਉਹ ਰਿਹਾ ਨਹੀਂ ਗਾ। ਨਰਸਿੰਗ ਕਰਨਗੇ, ਕੰਪਿਊਟਰ ਤਾਂ ਹਰ ਗੱਲ ਵਿੱਚ ਆਪਣੇ ਨਾਲ ਸਾਥੀ ਬਣੇਗਾ ਬਣੇਗਾ। ਜਿਹਨੂੰ ਕੰਪਿਊਟਰ ਦੀ ਨੌਲੇਜ ਨਹੀਂ ਹੋਏਗੀ, ਚਾਹੇ ਕੋਈ ਵੀ ਬਿਜ਼ਨਸਮੈਨ ਤਕੜਾ ਬਣੇਗਾ, ਉਹਨੂੰ ਬਿਜ਼ਨਸ ਬਾਰੇ ਸੋਚਣਾ ਹੀ ਪੈਣਾ ਹੈ। ਉਹਨੂੰ ਸੇਲਜ਼ ਪਰਚੇਜ਼ ਦਾ, ਉਹਨੂੰ ਬਿੱਲ ਦਾ, ਉਹਨੂੰ ਉਹਦਾ ਜੈਮ ਸਿਸਟਮ ਦਾ, ਪੋਰਟਲ ਦਾ, ਹਰ ਇੱਕ ਚੀਜ਼ ਸਿਖਾ ਰਹੇ ਹਾਂ ਤੇ ਉਮੀਦ ਕਰਦਾ ਕਿ ਬੱਚੇ ਅੱਛਾ ਸਿੱਖ ਰਹੇ ਨੇ।
ਤੁਹਾਨੂੰ ਮਿਲਾਉਂਦੇ ਹਾਂ ਸਕੂਲ ਦੇ ਵਿਦਿਆਰਥੀ ਨਾਲ ਤੇ ਜਾਣਦੇ ਹਾਂ ਕਿਹੋ ਜਿਹਾ ਇਹਨਾਂ ਦਾ ਐਕਸਪੀਰੀਅੰਸ ਹੈ। ਹਾਂਜੀ ਬੇਟਾ, ਤੁਸੀਂ Computer Lab 'ਚ ਕੀ ਪੜ੍ਹਾਈ ਕਰ ਰਹੇ ਹੋ?
ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰੇਰਨਾ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਸਾਡੇ Computer Lab ਬਹੁਤ ਵਧੀਆ ਹੈ। ਇਹਦੇ 'ਚ ਅਸੀਂ ਪ੍ਰੈਕਟੀਕਲ ਨਾਲ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਥਰੈਟੀਕਲ 'ਚ ਇੰਨਾ ਕੁਛ ਨਹੀਂ ਸਿੱਖ ਸਕਦੇ, ਜਿੱਥੇ ਅਸੀਂ ਪ੍ਰੈਕਟੀਕਲ 'ਚ ਸਿੱਖ ਸਕਦੇ ਹਾਂ, ਜਿਸ ਨਾਲ ਸਾਡੀ ਨੌਲੇਜ ਵੀ ਵੱਧਦੀ ਹੈ। ਅਸੀਂ ਅੱਗੇ ਗੌਰਮੈਂਟ ਜੋਬ ਜਾਂ ਪ੍ਰਾਈਵੇਟ ਜੋਬ 'ਚ ਵੀ ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ ਅਤੇ ਜਿਸ ਨਾਲ ਅਸੀਂ ਲੋਕਾਂ ਨੂੰ ਵੀ ਕਹਿ ਸਕਦੇ ਹਾਂ ਕਿ ਤੁਹਾਨੂੰ ਵੀ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਮਤਲਬ ਕਿ ਸਾਡਾ ਦੇਸ਼ ਬਹੁਤ ਵਧੀਆ ਤੱਕ ਬਣ ਸਕੇ ਅਤੇ ਉੱਨਤੀ ਕਰੇ। ਅਸੀਂ ਇਹੀ ਚਾਹੁੰਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ Computer Lab 'ਚ ਆ ਕੇ। ਅਤੇ ਜਦੋਂ ਸਾਡਾ ਦਿਲ ਕਰਦਾ, ਅਸੀਂ ਟੀਚਰਸ ਨੂੰ ਕਹਿ ਦਿੰਦੇ ਹਾਂ, ਟੀਚਰਸ ਵੀ ਸਾਡੀ ਹੈਲਪ ਕਰਦੇ ਇਹ ਚੀਜ਼ 'ਚ ਅਤੇ ਸਾਨੂੰ ਬਹੁਤ ਫੀਲ ਵਧੀਆ ਹੁੰਦਾ ਵੀ ਸਾਡੇ ਟੀਚਰ ਸਾਡੀ ਹੈਲਪ ਕਰਦੇ ਹਰ ਚੀਜ਼ 'ਚ। ਅਤੇ ਅਸੀਂ ਜਦੋਂ ਵੀ ਸਾਡਾ ਦਿਲ ਕਰਦਾ, ਅਸੀਂ ਉਦੋਂ ਹੀ ਆਉਂਦੇ ਹਾਂ ਅਤੇ ਟੀਚਰਸ ਵੀ ਸਾਡੀ ਬਹੁਤ ਮਦਦ ਕਰਦੇ ਇਸ ਚੀਜ਼ 'ਚ।
Punjab ਦੇ ਸਰਕਾਰੀ ਸਕੂਲ ਹੁਣ ਉਹ ਸਰਕਾਰੀ ਸਕੂਲ ਨਹੀਂ ਰਹੇ ਜਿੱਥੇ ਕਿ ਬਸਤੇ ਲੈ ਕੇ ਬੱਚੇ ਜਾਂਦੇ ਸੀ। ਇਹ ਹੁਣ ਇਹਨਾਂ ਬੱਚਿਆਂ ਦੇ, ਜੋ Punjab ਦਾ ਭਵਿੱਖ ਹਨ, ਇਹਨਾਂ ਦੇ ਹੱਥਾਂ ਵਿੱਚ ਵੀ ਲੈਪਟਾਪ ਹੋਣਗੇ, ਲੈਪਟਾਪ, ਟੈਬ। ਇਹਨਾਂ ਦੀ ਪੜ੍ਹਾਈ ਅਜੋਕੇ ਡਿਜੀਟਲ ਯੁੱਗ ਦੇ ਮੁਤਾਬਕ ਹੋ ਗਈ ਹੈ।
ਹੁਣ ਨਹੀਂ ਰਹੇਗਾ ਪਛੜਿਆ Punjab, Punjab ਕਰੇਗਾ ਵਿਕਾਸ ਇਹਨਾਂ ਵਿਦਿਆਰਥੀਆਂ ਦੇ ਸਿਰ ਤੇ। ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਾਜ਼ਿਲਕਾ ਦੇ ਨੇੜੇ ਪਿੰਡ ਲਾਧੂਕਾ ਦੇ ਸੀਨੀਅਰ ਸੈਕੰਡਰੀ ਸਕੂਲ ਦੀ Computer Lab, ਜਿਸ ਨੂੰ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾਏ। ਅਜੋਕੇ ਯੁੱਗ ਵਿੱਚ ਜਿਹੜੇ ਵਿਦਿਆਰਥੀ ਨੇ, ਉਹ ਇਸ ਸਮੇਂ Computer Lab ਰਾਹੀਂ ਡਿਜੀਟਲ ਯੁੱਗ ਵੱਲ ਵੱਧ ਰਹੇ ਨੇ, ਜਿੱਥੇ ਵਿਦਿਆਰਥੀ ਸਿਰਫ ਕੰਪਿਊਟਰ ਨਹੀਂ ਚਲਾ ਰਹੇ, ਸਗੋਂ ਭਵਿੱਖ ਲਈ ਤਕਨੀਕੀ ਯੋਗਤਾਵਾਂ ਵੀ ਵਿਕਸਿਤ ਕਰ ਰਹੇ ਨੇ। ਅਧਿਆਪਕਾਂ ਦੀ ਮਿਹਨਤ ਅਤੇ ਸਕੂਲ ਪ੍ਰਬੰਧਕਾਂ ਦੀ ਦੂਰਦਰਸ਼ੀ ਸੋਚ ਨੇ ਇਸ ਲੈਬ ਨੂੰ ਖੇਤਰ ਦੀਆਂ ਸਭ ਤੋਂ ਬਿਹਤਰ ਲੈਬਾਂ ਵਿੱਚ ਸ਼ਾਮਲ ਕਰ ਦਿੱਤਾ ਹੈ। ਸੱਚਮੁੱਚ ਅਜੋਕੇ ਸਮੇਂ ਨਾਲ ਕਦਮ ਮਿਲਾ ਕੇ ਹੀ ਤਰੱਕੀ ਦੇ ਰਾਹ ਖੋਲ੍ਹੇ ਜਾ ਸਕਦੇ ਨੇ। ਤੁਹਾਨੂੰ ਮਿਲਾਵਾਂਗੇ ਹੁਣ ਵਿਦਿਆਰਥੀਆਂ ਨਾਲ, ਜਿਨ੍ਹਾਂ ਤੋਂ ਪੁੱਛਾਂਗੇ ਉਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਇਹਨਾਂ ਦੇ ਅਧਿਆਪਕਾਂ ਨਾਲ ਤੇ ਪ੍ਰਬੰਧਕਾਂ ਨਾਲ। ਤੁਹਾਨੂੰ ਮਿਲਾਉਂਦੇ ਹਾਂ ਲਾਧੂਕਾ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਅਧਿਆਪਕ ਨਾਲ, ਜਿਨ੍ਹਾਂ ਨੂੰ ਪੁੱਛਦੇ ਹਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ ਤੋਂ ਕੰਪਿਊਟਰ ਫੈਕਲਟੀ ਹਾਂ। ਸਾਡਾ Computer Lab fully hi-tech ਹੈ। ਸਾਡੇ ਪ੍ਰਿੰਸੀਪਲ ਸਰ ਦੇ ਸਹਿਯੋਗ ਨਾਲ, ਸਮੂਹ ਕੰਪਿਊਟਰ ਟੀਚਰ ਦੇ ਸਹਿਯੋਗ ਨਾਲ ਅਸੀਂ ਇਹਦੇ Computer Lab ਨੂੰ ਬਹੁਤ ਹੀ ਵਧੀਆ ਬਣਾ ਰੱਖਿਆ ਹੈ। ਪੂਰੇ ਇਲਾਕੇ ਵਿੱਚ ਸਾਡੀ ਜਿਹੜੀ Computer Lab ਹੈ, ਨੰਬਰ 1 ਹੈ। ਇਹਦੇ ਵਿੱਚ ਸਾਡੇ ਸਾਰੇ ਸਕੂਲ ਦਾ ਫੁੱਲੀ ਸਹਿਯੋਗ ਹੈ। ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰੈਕਟੀਕਲ ਕਰਵਾਉਂਦੇ ਹਾਂ। ਅੱਜ ਦੇ ਟੈਕਨੀਕਲ ਯੁੱਗ ਵਿੱਚ, ਡਿਜੀਟਲ ਇੰਡੀਆ ਵਿੱਚ ਬੱਚੇ Computer Lab ਦਾ ਭਰਪੂਰ ਫਾਇਦਾ ਉਠਾ ਰਹੇ ਹਾਂ ਅਤੇ ਅਸੀਂ ਵੀ 24 ਆਵਰਸ ਸਾਡੇ ਸਟੂਡੈਂਟ ਲਈ ਅਵੇਲੇਬਲ ਹਾਂ।
ਨਵਾਂ ਕੀ ਸਿੱਖਣ ਨੂੰ ਮਿਲ ਰਿਹਾ ਇਹਨਾਂ ਨੂੰ?
ਨਵਾਂ ਸਾਡਾ ਸਕੂਲ ਨੂੰ ਇੱਕ ਪ੍ਰੋਜੈਕਟ ਮਿਲਿਆ ਹੈ ਸੋਲ। ਇਸ ਸੋਲ ਦੇ ਅੰਦਰ ਡੇਲੀ ਟੈਕਨੋਲੋਜੀ ਦੇ ਨਾਲ ਜਿਹੜੀ ਜਿਹੜੀ ਚੀਜ਼ਾਂ ਨੇ, ਬੱਚੇ ਉਹ ਸਿੱਖ ਰਹੇ ਹਨ, ਜਿਹਦੇ ਨਾਲ ਬੱਚੇ ਪ੍ਰਾਈਵੇਟ ਸੈਕਟਰ ਦੇ ਨਾਲ ਨਾਲ ਗੌਰਮੈਂਟ ਸੈਕਟਰ 'ਚ ਜਾ ਕੇ ਵਧੀਆ ਜੋਬਸ ਹਾਸਿਲ ਕਰ ਸਕਦੇ ਹਨ।
ਸਾਡੇ ਨਾਲ ਨੇ ਸਕੂਲ ਦੇ ਹੋਰ ਟੀਚਰ। ਤੁਹਾਡਾ ਅਨੁਭਵ ਕੀ ਹੈ ਜੀ, ਸਰਕਾਰੀ ਸਕੂਲਾਂ ਵਿੱਚ ਟੈਕਨੋਲੋਜੀ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਦੇਖੋ ਜੀ, ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ ਦੇ ਵਿੱਚ ਇਸ ਟਾਈਮ ਵੋਕੇਸ਼ਨਲ ਵਿਸ਼ੇ ਦੇ ਉੱਪਰ ਬਹੁਤ ਫੋਕਸ ਕੀਤਾ ਜਾ ਰਿਹਾ ਹੈ। ਇਸ ਸਕੂਲ ਵਿੱਚ ਸੋਲ ਦੇ ਤਹਿਤ ਬਿਊਟੀ ਐਂਡ ਵੈਲਨੈਸ ਤੇ ਹੈਲਥ ਕੇਅਰ ਦੇ ਵਿੱਚ ਦੋ ਵਿਸ਼ੇ ਆਏ ਨੇ, ਜਿਹਦੇ ਵਿੱਚ ਟੈਕਨੋਲੋਜੀ ਇਨ ਐਵਰੀਡੇ ਲਾਈਫ ਉਹਦਾ ਜਿਹੜਾ ਹੈਗਾ ਸਬਜੈਕਟ ਇੰਕਲੂਡ ਕੀਤਾ ਗਿਆ, ਜਿਹਦੇ ਤਹਿਤ ਇਹ ਸੋਲ ਦੇ ਵਿਦਿਆਰਥੀ ਨਵੀਆਂ ਨਵੀਆਂ ਚੀਜ਼ਾਂ ਸਿੱਖ ਰਹੇ ਹੈ। ਇਹਦੇ ਵਿੱਚ ਜਿਵੇਂ ਕਈ ਸੌਫਟਵੇਅਰਸ ਹੈਗੇ ਆ, ਜਿਵੇਂ ਕਿ ਮੀਓ ਸਲੂਨ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਹੋਸਪਿਟਲਸ ਦੇ ਵਿੱਚ ਸੌਫਟਵੇਅਰ ਨੂੰ ਕਿਵੇਂ ਚਲਾਉਣਾ ਹੈ। ਬਿਊਟੀ ਵਾਲੇ ਜਿਹੜੇ ਨੇ, ਉਹ ਵੇਖਣਗੇ ਕਿ ਕਿਵੇਂ ਸੌਫਟਵੇਅਰ ਸਲੂਨ ਵਾਲੇ ਆਪਰੇਟ ਕਰਦੇ ਆ। ਸੋ ਕਈ ਸੌਫਟਵੇਅਰ ਨਵੇਂ ਆਏ ਨੇ, ਜਿਨ੍ਹਾਂ ਦੇ ਥਰੂ ਉਹ ਨਵੀਂ ਨਵੀਂ ਸਿੱਖਿਆ ਜਿਹੜੀ ਹੈ ਉਹ ਲੈ ਰਹੇ ਨੇ। ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਇੰਟਰੈਕਟਿਵ ਪੈਨਲਸ ਹੈਗੇ ਆ।
ਇੰਟਰੈਕਟਿਵ ਪੈਨਲਸ ਦੇ ਜ਼ਰੀਏ ਅਸੀਂ ਪੜ੍ਹਾਈ ਕਰਵਾਉਂਦੇ ਹਾਂ। ਲੈਬ ਦੇ ਵਿੱਚ ਸਾਰੀਆਂ ਇਨਫਰਾਸਟ੍ਰਕਚਰ, ਇੰਟਰਨੈਟ ਕਨੈਕਟੀਵਿਟੀ, ਇਹਨਾਂ ਦੇ ਵਿੱਚ ਜਿਹੜੇ ਹੈਗੇ ਹੈੱਡਫੋਨਸ, ਇੰਗਲਿਸ਼ ਦੇ ਸਾਡੇ ਜਿਹੜੇ ਲੈਕਚਰ ਲੱਗਦੇ ਆ, ਰੀਡਿੰਗ ਕੈਪੇਬਿਲਿਟੀ ਜਾਂ ਆਈਲਟਸ ਦੀ ਕਲਾਸਿਸ ਵੀ ਅਸੀਂ ਉਹ ਵੀ ਲਗਾ ਰਹੇ ਹਾਂ।
ਪ੍ਰਿੰਸੀਪਲ ਰਜਿੰਦਰ, ਸਟੇਟ ਤੇ ਨੈਸ਼ਨਲ ਅਵਾਰਡ ਮਿਲਿਆ ਹੈ ਤੁਹਾਡੇ ਪਿਆਰ ਸਦਕਾ, ਔਰ ਮੈਂ welcome ਕਰਦਾ ਤਜਿੰਦਰ ਜੀ ਤੁਹਾਡਾ ਸਕੂਲ 'ਚ ਪਹੁੰਚਣ ਤੇ। ਤੇ ਗੱਲ ਤੁਸੀਂ, ਆਪਾਂ ਹੁਣ Computer Lab 'ਚ ਬੈਠੇ ਹਾਂ, ਤੁਸੀਂ ਪੂਰਾ ਸਕੂਲ ਘੁੰਮਿਆ, ਤੁਹਾਨੂੰ ਕਾਫੀ ਚੀਜ਼ਾਂ ਬੈਸਟ ਲੱਗੀਆਂ ਔਰ ਤੁਸੀਂ ਫੋਕਸ ਕੀਤਾ ਸਾਡੀ ਲੈਬ ਤੇ, ਮੈਂ ਧੰਨਵਾਦੀ ਹਾਂ। ਇਹਦੇ ਵਿੱਚ ਗੌਰਮੈਂਟ ਦਾ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਣੇ Punjab ਦੇ 40 ਸਕੂਲ ਹੈ, 40 ਸਕੂਲ ਹੈ ਜਿਹੜੇ ਕਿ ਹੁਨਰ ਸਿੱਖਿਆ ਪ੍ਰੋਗਰਾਮ ਦੇ ਅੰਡਰ ਲਏ ਗਏ ਹੈ। ਉਹਦੇ 'ਚ ਕੀ ਹੈ, 40 ਸਕੂਲ ਦੇ ਵਿੱਚ ਆਪਣੇ ਡਿਸਟ੍ਰਿਕਟ ਵਿੱਚ ਦੋ ਸਕੂਲ ਹੀ ਹੈ। ਇੱਕ ਮੈਂ ਮਾਣ ਨਾਲ ਕਹਿ ਸਕਦਾ ਕਿ ਇੱਕ ਆਪਣਾ ਸਕੂਲ ਹੈ ਸਰਕਾਰੀ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਲਾਧੂਕਾ, ਔਰ ਇੱਕ ਦੂਸਰਾ ਹੈ Government Girls Senior Secondary School Jalalabad. ਤੇ ਪਹਿਲਾਂ ਤਾਂ ਆਪਾਂ ਬੈਸਟ ਪਹਿਲਾਂ ਹੀ ਹੋ ਗਏ, ਕਿਉਂਕਿ ਆਪਣੇ ਸਕੂਲ ਨੂੰ ਗੌਰਮੈਂਟ ਨੇ ਦੇਖਿਆ, ਪਰਖਿਆ ਤੇ ਮੈਨੂੰ ਇਹ ਮਾਣ ਦਿੱਤਾ। ਤੇ ਉਹ ਬੱਚੇ ਕਿਵੇਂ ਹੱਸਦੇ ਖੇਡਦੇ ਕੰਪਿਊਟਰ ਅੱਗੇ ਬੈਠੇ ਹੈ। ਕਿਉਂ? ਕਿਉਂਕਿ ਜਿਹੜੇ ਇਹਨਾਂ ਨੂੰ ਸਬਜੈਕਟ ਮਿਲੇ ਹੈ, ਇਹਨਾਂ ਨੂੰ ਥੋੜ੍ਹੀ ਰਿਲੈਕਸੇਸ਼ਨ ਵੀ ਹੋ ਗਈ ਹੈ, ਕਿਉਂਕਿ ਇਹਨਾਂ ਨੂੰ ਇੱਕ ਮਨਪਸੰਦ ਦਾ ਆਪਦਾ ਵੋਕੇਸ਼ਨ ਵਾਲਾ ਸਬਜੈਕਟ ਮਿਲ ਗਿਆ ਹੈ। ਕਿਉਂਕਿ ਤੁਸੀਂ ਦੇਖ ਰਹੇ ਹੋ ਆਪਣਾ ਏਰੀਆ ਹੈ ਫਾਜ਼ਿਲਕਾ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਪਿਛੜੇ ਏਰੀਆ, ਪਰ ਹੁਣ ਉਹ ਰਿਹਾ ਨਹੀਂ ਗਾ। ਨਰਸਿੰਗ ਕਰਨਗੇ, ਕੰਪਿਊਟਰ ਤਾਂ ਹਰ ਗੱਲ ਵਿੱਚ ਆਪਣੇ ਨਾਲ ਸਾਥੀ ਬਣੇਗਾ ਬਣੇਗਾ। ਜਿਹਨੂੰ ਕੰਪਿਊਟਰ ਦੀ ਨੌਲੇਜ ਨਹੀਂ ਹੋਏਗੀ, ਚਾਹੇ ਕੋਈ ਵੀ ਬਿਜ਼ਨਸਮੈਨ ਤਕੜਾ ਬਣੇਗਾ, ਉਹਨੂੰ ਬਿਜ਼ਨਸ ਬਾਰੇ ਸੋਚਣਾ ਹੀ ਪੈਣਾ ਹੈ। ਉਹਨੂੰ ਸੇਲਜ਼ ਪਰਚੇਜ਼ ਦਾ, ਉਹਨੂੰ ਬਿੱਲ ਦਾ, ਉਹਨੂੰ ਉਹਦਾ ਜੈਮ ਸਿਸਟਮ ਦਾ, ਪੋਰਟਲ ਦਾ, ਹਰ ਇੱਕ ਚੀਜ਼ ਸਿਖਾ ਰਹੇ ਹਾਂ ਤੇ ਉਮੀਦ ਕਰਦਾ ਕਿ ਬੱਚੇ ਅੱਛਾ ਸਿੱਖ ਰਹੇ ਨੇ।
ਤੁਹਾਨੂੰ ਮਿਲਾਉਂਦੇ ਹਾਂ ਸਕੂਲ ਦੇ ਵਿਦਿਆਰਥੀ ਨਾਲ ਤੇ ਜਾਣਦੇ ਹਾਂ ਕਿਹੋ ਜਿਹਾ ਇਹਨਾਂ ਦਾ ਐਕਸਪੀਰੀਅੰਸ ਹੈ। ਹਾਂਜੀ ਬੇਟਾ, ਤੁਸੀਂ Computer Lab 'ਚ ਕੀ ਪੜ੍ਹਾਈ ਕਰ ਰਹੇ ਹੋ?
ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰੇਰਨਾ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਸਾਡੇ Computer Lab ਬਹੁਤ ਵਧੀਆ ਹੈ। ਇਹਦੇ 'ਚ ਅਸੀਂ ਪ੍ਰੈਕਟੀਕਲ ਨਾਲ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਥਰੈਟੀਕਲ 'ਚ ਇੰਨਾ ਕੁਛ ਨਹੀਂ ਸਿੱਖ ਸਕਦੇ ਜਿੱਥੇ ਅਸੀਂ ਪ੍ਰੈਕਟੀਕਲ 'ਚ ਸਿੱਖ ਸਕਦੇ ਹਾਂ, ਜਿਸ ਨਾਲ ਸਾਡੀ ਨੌਲੇਜ ਵੀ ਵੱਧਦੀ ਹੈ। ਅਸੀਂ ਅੱਗੇ ਗੌਰਮੈਂਟ ਜੋਬ ਜਾਂ ਪ੍ਰਾਈਵੇਟ ਜੋਬ 'ਚ ਵੀ ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ ਅਤੇ ਜਿਸ ਨਾਲ ਅਸੀਂ ਲੋਕਾਂ ਨੂੰ ਵੀ ਕਹਿ ਸਕਦੇ ਹਾਂ ਕਿ ਤੁਹਾਨੂੰ ਵੀ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਮਤਲਬ ਕਿ ਸਾਡਾ ਦੇਸ਼ ਬਹੁਤ ਵਧੀਆ ਤੱਕ ਬਣ ਸਕੇ ਅਤੇ ਉੱਨਤੀ ਕਰੇ। ਅਸੀਂ ਇਹੀ ਚਾਹੁੰਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ Computer Lab 'ਚ ਆ ਕੇ। ਅਤੇ ਜਦੋਂ ਸਾਡਾ ਦਿਲ ਕਰਦਾ, ਅਸੀਂ ਟੀਚਰਸ ਨੂੰ ਕਹਿ ਦਿੰਦੇ ਹਾਂ, ਟੀਚਰਸ ਵੀ ਸਾਡੀ ਹੈਲਪ ਕਰਦੇ ਇਹ ਚੀਜ਼ 'ਚ ਅਤੇ ਸਾਨੂੰ ਬਹੁਤ ਫੀਲ ਵਧੀਆ ਹੁੰਦਾ ਵੀ ਸਾਡੇ ਟੀਚਰ ਸਾਡੀ ਹੈਲਪ ਕਰਦੇ ਆ ਹਰ ਚੀਜ਼ 'ਚ। ਅਤੇ ਅਸੀਂ ਜਦੋਂ ਵੀ ਸਾਡਾ ਦਿਲ ਕਰਦਾ, ਅਸੀਂ ਉਦੋਂ ਹੀ ਆਉਂਦੇ ਹਾਂ ਅਤੇ ਟੀਚਰਸ ਵੀ ਸਾਡੀ ਬਹੁਤ ਮਦਦ ਕਰਦੇ ਆ ਇਸ ਚੀਜ਼ 'ਚ।
Punjab ਦੇ ਸਰਕਾਰੀ ਸਕੂਲ ਹੁਣ ਉਹ ਸਰਕਾਰੀ ਸਕੂਲ ਨਹੀਂ ਰਹੇ ਜਿੱਥੇ ਕਿ ਬਸਤੇ ਲੈ ਕੇ ਬੱਚੇ ਜਾਂਦੇ ਸੀ। ਇਹ ਹੁਣ ਇਹਨਾਂ ਬੱਚਿਆਂ ਦੇ, ਜੋ Punjab ਦਾ ਭਵਿੱਖ ਹਨ, ਇਹਨਾਂ ਦੇ ਹੱਥਾਂ ਵਿੱਚ ਵੀ ਲੈਪਟਾਪ ਹੋਣਗੇ, ਲੈਪਟਾਪ, ਟੈਬ। ਇਹਨਾਂ ਦੀ ਪੜ੍ਹਾਈ ਅਜੋਕੇ ਡਿਜੀਟਲ ਯੁੱਗ ਦੇ ਮੁਤਾਬਕ ਹੋ ਗਈ ਹੈ। ਹੁਣ ਨਹੀਂ ਰਹੇਗਾ ਪਛੜਿਆ Punjab, Punjab ਕਰੇਗਾ ਵਿਕਾਸ ਇਹਨਾਂ ਵਿਦਿਆਰਥੀਆਂ ਦੇ ਸਿਰ ਤੇ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera TV ਤੋਂ।